ਜਨ ਸਭਾ ਹਲਕਾ ਪਾਬਾ ਬਕਾਲਾ ਸਾਹਿਬ ਦੇ ਸੀਨੀਅਰ ਆਗੂ ਯੂਥ ਕਾਂਗਰਸੀ ਆਗੂ ਅਤੇ ਸਾਬਕਾ ਸਰਪੰਚ ਸੁਖਜਿੰਦਰ ਸਿੰਘ ਨਿੱਕੂ ਸਫਰੀ ਦੇ ਪਰਾ ਕਸ਼ਮੀਰ ਸਿੰਘ ਰੰਜੂ ਪੁੱਤਰ ਬਲਕਾ ਸਿੰਘ ਵਾਸੀ ਹੇਟਿਆ ਖੋਟਿਆ ਦੇ ਘਰ ਜੁੜਾ ਹੈ ਉਪਰ ਰਾਤ ਦੇ ਕਰੀਬ ਪੌਣੇ 11:30 ਵਜੇ ਚੜਾਇਆਨ ਪਰਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਈਆਂ ਗਿਆ ਐਸੇ ਦੌਰਾਨ ਜਾਨੀ ਨੁਕਸਾਨ ਤੋਂ ਹਾਲਾਕੇ ਬਚਾਅ ਹੋ ਗਿਆ ਜਾਣਕਾਰੀ ਦਿੰਦੇ ਹੋਏ ਸਾਬਕਾ ਸਰਪੰਚ ਸੁਖਜਿੰਦਰ ਸਿੰਘ ਨਿੱਕੂ ਸਫਰੀ ਨੇ ਦੱਸਿਆ ਕਿ ਮੇਰਾ ਭਰਾ ਆਪਣੇ ਪਰਿਵਾਰ ਸਮੇਤ ਘਰ ਦੇ ਵਿੱਚ ਸੁੱਤਾ ਹੋਇਆ ਸੀ ਕਿ ਅਚਾਨਕ ਰਾਤ ਨੂੰ ਉੱਪਰੋਂ ਗੋਲੀਆਂ ਚਲਨੀਆਂ ਸ਼ੁਰੂ ਹੋ ਗਈਆਂ ਉਹਨਾਂ ਨੇ ਦੱਸਿਆ ਹੈ ਕਿ ਗੋਲੀ ਬਾਹਰਲੇ ਦਰਵਾਜ਼ੇ ਵਿੱਚ ਅਤੇ ਦੋ ਗੋਲੀਆਂ ਘਰ ਦੇ ਅੰਦਰ ਦੀਵਾਰ ਉੱਪਰ ਵੱਜੀਆਂ ਨੇ ਪੁਲਿਸ ਥਾਣਾ ਵੈਰੋਵਾਲ ਦੀ ਦਰਖਾਸਤ ਦੇ ਦਿੱਤੀ ਗਈ ਹੈ ਅਤੇ ਸੰਬੰਧਿਤ ਪੁਲਿਸ ਥਾਣਾ ਵ ਮੈਂ ਇਹ ਪ੍ਰਸ਼ਾਸਨ ਕੋਲ ਤਾਂ ਨਹੀਂ ਹੋਈ ਕਰਦਾ ਵਾਂ ਇਹ ਤੇ ਬੰਦ ਹੀ ਕਾਰਵਾਈ ਕੀਤੀ ਜਾਵੇ ਜੇ ਕਿਸੇ ਨੂੰ ਕੋਈ ਗੱਲ ਬਾਤ ਆ ਕੋਈ ਦੁੱਖ ਤਕਲੀਫ ਜਾਂ ਕੋਈ ਉਦਾਂ ਵੀ ਕਿਸੇ ਨੂੰ ਵੀ ਕੋਈ ਵਹਿਮ ਭੈਮ ਆ ਤੇ ਮੈਨੂੰ ਦੱਸ ਦੇਵੇ ਤੇ ਮੇਰੇ ਨਾਲ ਜਿਹੜਾ ਵੀ ਕੋਈ ਨੇ ਵਹਿਮ ਭੈਮ ਕੱਢਣਾ ਵਾ ਤੇ ਇਹ ਵੀ ਤਰ੍ਹਾਂ ਦਾ ਜੇ ਪਿੰਡ ਦਾ ਵਾ ਪਿੰਡ ਦਾ ਕੱਢ ਲੇ ਜੇ ਬਾਹਰ ਦਾ ਵਾ ਤੇ ਬਾਹਰ ਦਾ ਕੱਢ ਲੇ ਤੇ ਕਿਸੇ ਨੂੰ ਦੋਸ਼ ਕੋਈ ਕੋਈ ਵੀ ਹੋਵੇ ਜੇ ਕਿਸੇ ਨੂੰ ਕੋਈ ਹੈਗਾ ਵਿਅੰਗ ਜੇ ਕੋਈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਜੇ ਕਿ ਇਹਨੂੰ ਵਿਆਹ ਆ ਕਿਸੇ ਵੀ ਬੰਦੇ ਨੂੰ ਉਹ ਮੇਰੇ ਨਾਲ ਕੇ ਦਿਨੇ ਕੱਢਣਾ ਦਿਨੇ ਕੱਢ ਲੈ ਜਾਂ ਮੈਨੂੰ ਦੱਸ ਕੇ ਕੱਢ ਦੇ ਪਰ ਬੱਚਿਆਂ ਦੇ ਪਰਿਵਾਰ ਤੇ ਮੇਰੇ ਤੇ ਆ ਕੰਮ ਹੋਇਆ ਬੱਚੇ ਨਾਲ ਮੇਰੇ ਵੀ ਤੇ ਪਰ ਇਹ ਗੱਲ ਮਾੜੀ ਕੀਤੀ ਹੈ ਜਿਨੇ ਵੀ ਕੀਤੀ ਆ ਤੇ ਜੇ ਕਿਸੇ ਨੇ ਆਉਣਾ ਜਾਣਾ ਹੈ ਤੇ ਮੈਨੂੰ ਦੱਸ ਦਿੰਦਾ ਤੇ ਮੈਂ ਮੈਂ ਜੋਗਨਜੀਤ ਸਿੰਘ ਹੋਟੀਆਂ ਅੱਜ ਸਾਡੇ ਪਿੰਡ ਦੇ ਵਿੱਚ ਤੜਕੇ 2:30 ਵਜੇ ਦੀ ਗੱਲ ਆ ਸਾਡੇ ਮੈਂਬਰ ਪੰਚਾਇਤ ਜਿਹੜੇ ਕਸ਼ਮੀਰ ਸਿੰਘ ਰੰਜੂ ਪਲਵਾਨ ਆ ਉਹਨਾਂ ਦੇ ਘਰ ਦੇ ਉੱਤੇ ਅੰਨੇਵਾ ਜਿਹੜੀ ਫਾਇਰਿੰਗ ਕੀਤੀ ਗਈ ਆ ਔਰ ਜਿੱਥੇ ਸੌਂਦੇ ਆ ਉਥੇ ਆਣ ਕੇ ਸਿੱਧੀਆਂ ਗੋਲੀਆਂ ਜਿਹੜੀਆਂ ਗੇਟ ਨੂੰ ਗੇਟ ਦੇ ਵਿੱਚੋਂ ਨਹੀਂ ਲੰਘ ਕੇ ਵੱਜੀਆਂ ਵਾ ਔਰ ਚਲੋ ਮਾਰ ਦੀ ਕਿਰਪਾ ਨਾਲ ਇਹਨਾਂ ਦੀ ਜਿਹੜੀ ਆ ਜਾਨੀ ਮਾਲ ਦੀ ਕੋਈ ਨੁਕਸਾਨ ਨਹੀਂ ਹੋਇਆ ਪਰ ਇਹ ਜਿਹੜੀ ਪੰਜਾਬ ਦੀ ਕਾਨੂੰਨ ਵਿਵਸਥਾ ਵਾ ਸਾਰੀ ਵਿਗੜ ਚੁੱਕੀ ਆ ਨਿਤ ਦਿਹਾੜੇ ਰਜਨਾ ਕਦੀ ਕਿਸੇ ਨੂੰ ਗੋਲੀ ਵੱਜਦੀ ਆ ਛਰੇਆਮ ਲੋਕੀ ਹਥਿਆਰ ਲੈ ਕੇ ਘੁੰਮ ਰਹੇ ਆ ਔਰ ਸਾਡਾ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਜਾਂ ਸਾਡੀ ਪੰਜਾਬ ਦੀ ਸਰਕਾਰ ਆ ਉਹਦੇ ਕੰਨ ਦੇ ਉੱਤੇ ਜونی ਸਰਕਦੀ ਕਦੀ ਕਿਤੇ ਪੁਲਿਸ ਮਲਾਜਮ ਮਾਰ ਦਿੱਤਾ ਜਾਂਦਾ ਪੁਲਿਸ ਦੇ ਪੁਲਿਸ ਦਾ ਇਤਿਹਾਰ ਖੋ ਕੇ ਔਰ ਇਹ ਅੱਜ ਜਿਹੜੀ ਘਟਨਾ ਵਾਪਰੀ ਆ ਇਹ ਪੰਜਾਬ ਸਰਕਾਰ ਦੀ ਜਿਹੜੀ ਕਾਨੂੰਨ ਵਿਵਸਥਾ ਜਿਹੜਾ ਪ੍ਰਬੰਧ ਆ ਗ੍ਰਹਿ ਮੰਤਰੀ ਖੁਦ ਭਗਵੰਤ ਸਿੰਘ ਮਾਨ ਆ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਆ ਪਰ ਇਹਨਾਂ ਇਹੋ ਜਿਹੜੇ ਅਨਸਰ ਆ ਉਹਨਾਂ ਦੇ ਉੱਤੇ ਕੰਟਰੋਲ ਕਰਨ ਦੇ ਵਿੱਚ ਜਿਹੜੀ ਸਰਕਾਰ ਆ ਤੇ ਪੁਲਿਸ ਆ ਉਹ ਅਸਫਲ ਆ ਜੇ ਇਹਨਾਂ ਦਾ ਜੇ ਇੱਥੇ ਸੁੱਤੇ ਹੁੰਦੇ ਇਸੇ ਜਗ੍ਹਾ ਰਜਨਾ ਸੌਂਦਾ ਹੈ ਕਸ਼ਮੀਰ ਸਿੰਘ ਜਿਹੜਾ ਪੁਲਵਾਨ ਆ ਤੇ ਜੇ ਇੱਥੇ ਇਹ ਸੁੱਤਾਂ ਹੁੰਦਾ ਤੇ ਇਹ ਕੁਝ ਵੀ ਘਟਨਾ ਜਿਹੜੀ ਵਾਪਰ ਸਕਦੀ ਸੀ ਜਾਣੀ